ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਦਰਸ਼ਕ ਵੀਰੋ, ਅੱਜ ਵਾਲਾ ਜੋੜਾ ਵੀਰੇ ਏਡਾ ਕੁ ਟੌਪ ਆ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀਰੇ, ਵੀਡੀਓ ਚਾਹੇ ਆਪਣੀ ਇੱਕ ਦਿਨ ਛੱਡ ਕੇ ਆਵੇ, ਪਰ ਸੱਜਣੋ ਕਬੂਤਰ ਤੁਹਾਡਾ ਵੀਰ ਇਹੋ ਜਿਹੇ ਲਾਵੇਗਾ ਕਿ ਵੇਖਣ ਵਾਲੇ ਦੀਆਂ ਚੀਕਾਂ ਨਿਕਲਣ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰੋ ਕੁਆਲਿਟੀ ਤੇ ਲੋਕਾਂ ਨੂੰ ਪੈ ਜਾਣ ਭਾਜੜਾਂ ਮੇਰਾ ਭਰਾ ਕਿ ਵੀਰੇ ਜੋੜਾ ਅਸੀਂ ਲੈਣਾ, ਅਸੀਂ ਲੈਣਾ, ਅਸੀਂ ਲੈਣਾ। ਸਭ ਤੋਂ ਪਹਿਲਾਂ ਸੱਜਣੋ ਸ਼ਕਲ ਨਹੀਂ, ਪੈਰ ਚੈੱਕ ਕਰੋ ਮੇਰਾ ਭਰਾ। ਲਓ ਜੀ ਬਾਈ ਜੀ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਤੇ ਹਜ਼ਾਰ ਵਾਲੇ ਕਬੂਤਰਾਂ ਵਿੱਚੋਂ ਜੀ ਵੱਡੀ ਕਬੂਤਰੀ। ਠੀਕ ਹੈ ਜੀ, ਸੀਜਨ ਦੇ ਮੇਰਾ ਵੀਰ ਉੱਡੇ ਹੋਏ ਜਾਨਵਰ ਨੇ, ਗਿਰੀਆਂ ਵਗੈਰਾ ਸਭ ਇਹਨਾਂ ਨੇ ਚੁਗੀਆਂ ਵੀਆਂ। ਲਓ ਜੀ ਬਾਈ ਜੀ, ਸਭ ਤੋਂ ਪਹਿਲਾਂ ਮੇਰਾ ਭਰਾ ਜਿਵੇਂ ਮੈਂ ਤੁਹਾਨੂੰ ਦੱਸਿਆ, ਤੁਸੀਂ ਇਹਨਾਂ ਦੀ ਸ਼ਕਲ ਨਹੀਂ ਮੇਰਾ ਭਰਾ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਦੋਨਾਂ ਦੇ ਪੈਰਾਂ ਵਿੱਚ ਮੇਰਾ ਵੀਰ ਪੱਕੀਆਂ ਰਿੰਗਾਂ, ਨਾਮ, ਫੋਨ ਨੰਬਰ ਪਲੱਸ ਸੱਜਣੋ ਬੰਦੇ ਦੀ ਫੋਟੋ ਲੱਗੀ ਹੋਈ ਆ। ਠੀਕ ਹੈ ਜੀ, ਹੁਣ ਇਹ ਨਹੀਂਗਾ ਕਿ ਹਾਂ ਵੀ ਪੈਰਾਂ ਦੇ ਵਿੱਚ ਇਹਨਾਂ ਦੇ ਠੱਲਾਂ ਪਾਈਆਂ ਤੇ ਮੈਂ ਵੀ ਮੰਗ ਲਾਂ ਇਹਨਾਂ ਦਾ ਰੇਟ ਪੰਜ ਛੇ ਹਜ਼ਾਰ ਰੁਪਇਆ। ਨਹੀਂ ਸੱਜਣੋ, ਆਪਣਾ ਰੇਟ ਇਦੂੰ ਅੱਧ ਹੀ ਹੁੰਦਾ ਆ। ਠੀਕ ਹੈ ਜੀ, ਚੈੱਕ ਕਰ ਲਓ ਜੋੜੇ ਦੀ ਕੁਆਲਿਟੀ ਸੱਜਣੋ, ਬਿਲਕੁਲ ਪੱਲੀ ਸਾਫ਼ ਹੋਏ ਵੇ ਕਬੂਤਰ ਆ, ਡਾਉਣੇ ਤੁਸੀਂ ਉਡਾ ਸਕਦੇ ਹੋ। ਇਸ ਸੀਜ਼ਨ ਦੇ ਦੋ ਹਜ਼ਾਰ ਪੱਚੀ ਦੇ ਉੱਡੇ ਹੋਏ ਜਾਨਵਰ ਆ। ਠੀਕ ਹੈ ਜੀ, ਬਟ ਹੁਣ ਸੱਜਣੋ ਤੁਹਾਨੂੰ ਗਜਾ ਕੇ ਦੁਬਾਰਾ ਇਹ ਖੋਲ੍ਹਣੇ ਪੈਣੇ ਆ। ਦੁਬਾਰਾ ਮੇਰਾ ਭਰਾ ਸੁੱਕੀਆਂ ਡਾਈਆਂ ਕਰਾ ਕੇ ਉਦੋਂ ਬਾਅਦ ਪਾਣੀਆਂ ਤੇ ਕਰਕੇ ਜਿਵੇਂ ਮਰਜ਼ੀ ਬਾਜੀ ਛੱਡ ਦੋ ਮੇਰਾ ਵੀਰ। ਠੀਕ ਹੈ ਜੀ, ਉੱਡਣ ਦੀ ਸੱਜਣੋ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲੇ ਬੈਠੀ ਹੈ। ਕਿਸੇ ਭਰਾ ਨੂੰ ਮੇਰਾ ਭਰਾ ਪੂਰਾ ਸੱਜਣੋ ਤਸੱਲੀ ਵਾਲਾ ਜੋੜਾ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਮੇਰਾ ਵੀਰ ਕਬੂਤਰ ਇਹ ਛੱਡ ਦੋ, ਜਾਣਗੇ ਨਹੀਂ। ਠੀਕ ਹੈ ਜੀ ਬਾਈ ਜੀ, ਬਿਲਕੁਲ ਸਿਲੈਕਟ ਜੋੜਿਆਂ ਦੇ ਆਹ ਪੱਠੇ ਆ, ਚੈੱਕ ਕਰ ਲਓ, ਫੁੱਲ ਰਿਜ਼ਲਟਡ, ਫੁੱਲ ਪਰਖੇ ਹੋਏ ਮੇਰਾ ਵੀਰ। ਠੀਕ ਹੈ, ਬਸ ਸੱਜਣੋ ਬੰਦੇ ਦੀ ਸਾਂਭ, ਠੀਕ ਹੈ, ਬੰਦਾ ਪੂਰਾ ਸ਼ਿਕਾਰੀ ਹੋਵੇ, ਕਬੂਤਰਬਾਜ਼ ਹੋਵੇ, ਜਿਹੜਾ ਅਸਲ ਕਬੂਤਰਬਾਜ਼ ਹੋਵੇਗਾ ਉਹਦੇ ਹੱਥ ਹੋਏ ਕਬੂਤਰ ਲੱਗ ਕੇ ਮੈਂ ਕਹਿੰਦਾ ਸੱਜਣੋ ਬਹਿ ਜਾ ਬਹਿ ਜਾ ਹੋਏਗੀ। ਬਾਕੀ ਜਿੱਤ ਹਾਰ ਮੁਕੱਦਰਾਂ ਦੀ, ਰਿਜ਼ਲਟ ਤੁਹਾਨੂੰ ਵਧੀਆ ਆਵੇਗਾ, ਇਸ ਚੀਜ਼ ਦੀ ਆਪਣੀ ਗਾਰੰਟੀ ਹੈ ਮੇਰਾ ਭਰਾ। ਠੀਕ ਹੈ, ਔਰ ਬਾਈ ਜੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਣਾ ਜੋੜਾ। ਠੀਕ ਹੈ, ਚੈੱਕ ਕਰ ਲਓ ਕੁਆਲਿਟੀ ਤੇ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਣਾ ਤੁਸੀਂ ਕਿ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਆਹ ਨਾਯਾਬ ਜਾਨਵਰ। ਠੀਕ ਹੈ, ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣਾ। ਤੇ ਮਾਫੀ ਚਾਹੁੰਦਾ ਮੇਰਾ ਵੀਰ, ਆਪਾਂ ਤੁਹਾਡੇ ਲਈ ਕੱਲ੍ਹ ਕੋਈ YouTube ਦੇ ਉੱਤੇ ਵੀਡੀਓ ਨਹੀਂ ਲਾ ਪਾਏ, ਮੇਰਾ ਭਰਾ ਜਾਨਵਰ ਹੈ ਨਹੀਂ ਸੀ। ਤੁਹਾਨੂੰ ਪਤਾ ਸੱਜਣੋ, ਜੇ ਚੀਜ਼ ਤੁਹਾਡਾ ਵੀਰ ਲਾਏਗਾ ਤੇ ਪੂਰੀ ਐ ਧਮਾਕੇਦਾਰ ਟੌਪ ਕੁਆਲਿਟੀ ਦੀ ਚੀਜ਼ ਲਾਏਗਾ ਤੁਹਾਡੇ ਲਈ। ਠੀਕ ਹੈ ਜੀ, ਚੈੱਕ ਕਰ ਲਓ ਜਿਹੜੀ ਫੁੱਲ ਟੌਪ ਕੁਆਲਿਟੀ ਦੀ ਹੋਵੇ। ਠੀਕ ਹੈ, ਜਿਸ ਚੀਜ਼ ਦੇ ਵਿੱਚ ਆਪਾਂ ਨੂੰ ਕੋਈ ਬਲੇਮ ਨਾ ਕਰ ਸਕੇ। ਬਾਕੀ ਚਲੋ ਹਰ ਬੰਦੇ ਅੱਗੇ ਹਨਾ ਆਪਾਂ ਮੰਨ ਕੇ ਚਲੋ ਉਹ ਬੰ ਨਹੀਂ ਬਣ ਸਕਦੇ, ਤੁਹਾਨੂੰ ਪਤਾ ਹੀ ਆ ਜੀ, ਜਿਹੜੇ ਬੰਦੇ ਨੇ ਚੰਗਾ ਕਹਿਣਾ ਉਹਨੇ ਕਹਿਣਾ, ਤੇ ਜਿਹਨੇ ਨਿੰਦਣਾ ਸੱਜਣ ਉਹਨੇ ਨਿੰਦ ਹੀ ਦੇਣਾ, ਗੱਲ ਹੀ ਕੋਈ ਨਹੀਂ ਮੇਰਾ ਵੀਰ, ਇਹ ਬੰਦੇ ਦੀ ਆਪਦੀ ਸੋਚ ਆ ਜੀ। ਠੀਕ ਹੈ, ਤਾਂ ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਚੈੱਕ ਕਰੋ ਜੀ। ਆਪਣੇ ਇਸ ਕਬੂਤਰ ਦੀ ਕੁਆਲਿਟੀ ਸੱਜਣੋ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ, ਕੱਦ ਕਾਠ, ਸ਼ਕਲ ਅਕਲ, ਠੀਕ ਹੈ ਜੀ। ਹੈਕ ਜਾਨਵਰ ਦੀ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਸੱਠ ਤੋਂ ਸੱਤਰ ਐਮ ਐਲ ਵਾਲੀ ਮੇਰਾ ਭਰਾ ਕਬੂਤਰ ਆਮ ਚੱਕਦਾ ਇਹ, ਚੈੱਕ ਕਰ ਲਓ, ਠੀਕ ਹੈ ਜੀ। ਟਾਂਗੀ ਉੱਤੇ ਲੱਗਿਆ ਹੋਇਆ, ਡਾਉਣੇ ਡਾਲ ਲਿਓ ਸੱਜਣੋ, ਜੋੜਾਂ 'ਚ ਪਾਉਣੇ ਜੋੜਾਂ 'ਚ ਪਾ ਲਿਓ, ਠੀਕ ਹੈ ਜੀ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਅਲਫ ਨੋਕਾ, ਜਿਹੋ ਜੀ ਨੋਕ ਉਹੋ ਜਿਹੀਆਂ ਪਲਕਾਂ ਦੇ ਬਾਈ ਜੀ, ਬਿਲਕੁਲ ਪੀਲੀਆਂ ਅੱਖਾਂ ਦਾ ਆਪਣਾ ਇਹ ਵੱਡਾ ਕਬੂਤਰ, ਠੀਕ ਹੈ ਜੀ। ਪੈਰ ਦੇ ਵਿੱਚ ਮੇਰਾ ਵੀਰ ਇਸ ਕਬੂਤਰ ਦੇ ਰਿੰਗ ਲੱਗੀ ਹੋਈ ਆ। ਆ ਚੈੱਕ ਕਰ ਲਓ ਮੇਰਾ ਭਰਾ ਕਬੂਤਰ ਆਪਣੇ ਦਾ ਪੱਲਾ ਦੇਖੋ ਜੀ, ਕਿੱਡੇ ਨਿੱਗਰ ਚੌੜੇ ਚੌੜੇ ਪੱਲਿਆਂ ਦਾ ਕਬੂਤਰ ਹੈ, ਕੋਈ ਗੈਪ ਨਹੀਂ, ਕੋਈ ਕਹੋ ਨਹੀਂ ਮੇਰਾ ਭਰਾ। ਦੇਖੋ ਜੀ ਜ਼ੋਰ ਕਿਵੇਂ ਲਾਉਂਦਾ ਹੁਣ ਹੱਥ 'ਚ ਆ ਕੇ, ਠੀਕ ਹੈ। ਗੁਲਾਬੀ ਟੋਰੀ ਤੇ ਹਰੀਆਂ ਇਹਦੀਆਂ ਕੱਛਾਂ ਨੇ ਮੇਰਾ ਭਰਾ। ਆ ਲਓ ਜੀ, ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਫਰਸਰ ਕਬੂਤਰ ਆ, ਠੀਕ ਹੈ। ਕੋਈ ਫਰ ਭੁਰਿਆ ਨਹੀਂ, ਕੋਈ ਕੁਛ ਨਹੀਂ। ਹੁਣ ਕਬੂਤਰ ਆਹ ਝਾੜ ਪੈ ਗਿਆ, ਇੱਕ ਕੰਨੀ ਦੀ ਝੜਪੀ ਆ ਜੀ, ਠੀਕ ਹੈ, ਕਿਉਂਕਿ ਪਾਣੀ ਪੂਣੀ ਲੱਗਿਆ ਕਿਸੇ ਕਾਰਨ ਮੇਰਾ ਭਰਾ ਇਹਨਾਂ ਨੂੰ ਛੱਡ ਨਹੀਂ ਸਕਿਆ ਬਾਜੀ। ਤੇ ਆਹ ਲਓ ਬਾਈ ਜੀ, ਆਹ ਕਬੂਤਰ ਦੇ ਪੈਰ ਚੈੱਕ ਕਰ ਲਓ, ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਮੇਰਾ ਭਰਾ ਪੱਕੀ ਰਿੰਗ ਲੱਗੀ, ਕੋਈ ਕੱਟੀ ਨਹੀਂ, ਕੋਈ ਵੱਢੀ ਨਹੀਂ, ਚੈੱਕ ਕਰ ਸਕਦੇ ਹੋ। ਨਾਮ, ਫੋਨ ਨੰਬਰ, ਬਕਾਇਦਾ ਬੰਦੇ ਦੀ ਫੋਟੋ ਲੱਗੀ ਵੀ। ਉਹ ਠਹਿਰ ਜਾ ਪੁੱਤ, ਠਹਿਰ ਜਾ, ਕੀ ਹੋਇਆ? ਤੇ ਹੁਣ ਕਬੂਤਰ ਲਾਉਣ ਲੱਗਾ ਸੱਜਣੋ ਆਹ ਆਪਣਾ ਜ਼ੋਰ। ਤੇ ਆਹ ਲਓ ਮੇਰਾ ਭਰਾ ਚੈੱਕ ਕਰੋ ਪੈਰ ਤੇ ਮੇਰਾ ਭਰਾ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਅਸਤਰ। ਤੇ ਆਹ ਸੀਗਾ ਵੀਰੇ ਆਪਣਾ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਵੀਰ ਚੈੱਕ ਕਰ ਲਓ, ਜਿਹੜੀ ਕਿ ਮੇਰਾ ਵੀਰ ਉਸ ਕਬੂਤਰ ਦੇ ਨਾਲ ਲੱਗੀ ਹੋਈ ਆ, ਬਿਲਕੁਲ ਚਿੱਟੀ ਸਫੈਦ, ਕੱਦ ਕਾਠ ਮੇਰਾ ਭਰਾ ਚੈੱਕ ਕਰ ਲਓ, ਚਿੱਟੀ ਚਿੱਟੀਆਂ ਅੱਖਾਂ ਦੀ ਮੇਰਾ ਭਰਾ, ਠੀਕ ਹੈ ਜੀ। ਖੱਟੇ ਦੇ ਟੂਸੇ, ਠੀਕ ਹੈ, ਜਿਹੋ ਜੀ ਨੋਕ ਮੇਰਾ ਭਰਾ ਉਹੋ ਜਿਹੀਆਂ ਪਲਕਾਂ ਦੇ ਬਾਈ ਜੀ। ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਚਿੱਟੀਆਂ ਪਥਰੀਲੀ ਅੱਖਾਂ ਦੀ ਮੇਰਾ ਭਰਾ ਆਪਣੀ ਇਹ ਮਾਦੀ ਆ। ਸੱਜਣੋ ਘਰੇ ਬਹੁਤ ਜ਼ਿਆਦਾ ਸੋਹਣੇ ਉੱਡੇ ਹੋਏ ਜਾਨਵਰ ਨੇ। ਆ ਚੈੱਕ ਕਰ ਲਓ ਮੇਰਾ ਵੀਰ ਪੱਲਾ, ਠੀਕ ਹੈ ਜੀ, ਚੌੜੇ ਚੌੜੇ ਫਰ, ਕੋਈ ਜੂੰ ਨਹੀਂ, ਕੋਈ ਕਹੋ ਨਹੀਂ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਹੱਥ ਲਾਇਆ ਮੇਰਾ ਭਰਾ ਜਾਨਵਰ ਇਹ ਮੈਲੇ ਹੁੰਦੇ ਆ। ਔਰ ਵੀਰੇ ਬਿਲਕੁਲ ਪੂਛਤਾਂ ਹੀ ਕੰਨੀਆਂ ਤੇ ਪੂਰਾ ਸੱਜਣੋ ਐ ਚੋਟੀ ਵਾਲਾ ਜੋੜਾ, ਜਿਹੜੇ ਬੰਦੇ ਘਰ ਜਾਏਗਾ ਬਾਕੀ ਅਗਲਾ ਕਹੇਗਾ ਹਾਂ ਯਾਰ ਵਾਕਈ ਕੋਈ ਚੀਜ਼ ਆਈ ਸੀਗੀ। ਇਹ ਨਹੀਂ ਕਿ ਹਾਂ ਵੀ ਇਹਨਾਂ ਦੇ ਪੈਰਾਂ ਦੇ ਵਿੱਚ ਠੱਲਾਂ ਪਾਈਆਂ, ਮੈਂ ਵੀ ਐਵੇਂ ਬੋਲੀ ਜਾਵਾਂ ਹਾਂ ਜੀ ਰੇਟ ਜ਼ਿਆਦਾ ਫਲਾਨਾ ਧਮਾਕਾ, ਹਨਾ। ਚੈੱਕ ਕਰ ਲਓ ਮੇਰਾ ਭਰਾ। ਬਾਕੀ ਉਹ ਭਰਾਵਾਂ ਦਾ ਧੰਨਵਾਦ ਆ ਜਿਹੜੇ ਆਪਾਂ ਨੂੰ ਕਬੂਤਰ ਦਵਾਉਂਦੇ ਨੇ, ਠੀਕ ਹੈ ਜੀ। ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ, ਕੋਈ ਕੱਟੀ ਨਹੀਂ, ਕੋਈ ਕੁਛ ਨਹੀਂ, ਪੱਕੀਆਂ ਠੱਲਾਂ ਲੱਗੀਆਂ ਹੋਈਆਂ ਨੇ ਮੇਰਾ ਭਰਾ ਜਾਨਵਰਾਂ ਦੇ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਾਕੀ ਉਡਾਨ ਦੇ ਪਰਪਸ ਦੇ ਲਈ ਤੁਹਾਡੇ ਕੋਲ ਬਹੁਤ ਵਧੀਆ ਆਪਸ਼ਨ ਆ, ਬਾਕੀ ਚਲੋ ਤੁਹਾਡੀ ਆਪਦੀ ਮਰਜ਼ੀ, ਪੈਸਾ ਤੁਸੀਂ ਲਾਉਣਾ, ਠੀਕ ਹੈ ਜੀ। ਔਰ ਵੀਰੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਜੋੜਾ, ਟਾਈਮ ਪਾਸ ਵਾਲਾ ਬੰਦਾ ਦੂਰ ਰਵੇ, ਗੱਲ ਮੈਂ ਬਾਰ-ਬਾਰ ਕਹਿਣਾ, ਠੀਕ ਹੈ ਜੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਠੀਕ ਹੈ ਜੀ।
ਬਾਕੀ ਦੁਬਾਰਾ ਤੋਂ ਮੇਰਾ ਵੀਰ ਜੋੜੇ ਆਪਣੇ ਨੂੰ ਮੁਕੰਮਲ ਚੈੱਕ ਕਰ ਲਓ, ਠੀਕ ਹੈ ਜੀ। ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ ਸੱਜਣੋ, ਬਿਲਕੁਲ ਤੰਦਰੁਸਤ ਕਬੂਤਰ। ਬੇਫਿਕਰ ਹੋ ਕੇ ਮੇਰਾ ਭਰਾ ਖੁੱਡਿਆਂ ਤੋਂ ਤੁਸੀਂ ਇਹਨਾਂ ਨੂੰ ਛੱਡ ਸਕਦੇ ਹੋ। ਫੁੱਲ ਵੈਕਸੀਨੇਟ ਹੋਏ ਵੇ ਮੇਰਾ ਵੀਰ ਆਪਣੇ ਇਹ ਜਾਨਵਰ ਨੇ, ਠੀਕ ਹੈ। ਤੇ ਦੱਸਿਓ ਸੱਜਣੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲੀ ਆਪਣੀ ਆਹ ਜੋੜੀ। ਤੇ ਪਹੁੰਚ ਵੀਰੇ ਇਹਨਾਂ ਦੀ ਆਲ ਪੰਜਾਬ ਆ, ਇਸ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ, ਠੀਕ ਹੈ। ਬਾਕੀ ਤੁਹਾਨੂੰ ਪਤਾ ਹੀ ਆ ਕਿ ਜਦੋਂ ਤੱਕ ਬੱਸ ਸਿੱਧੀ ਜਾਏਗੀ, ਤੁਹਾਡਾ ਭਰਾ ਕੋਸ਼ਿਸ਼ ਕਰੇਗਾ ਤੁਹਾਨੂੰ ਇਸ ਜੋੜੇ ਦੀ ਪਹੁੰਚ ਉੱਥੋਂ ਤੱਕ ਕਰਕੇ ਦੇਵੇਗਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।